ਜਾਤਰਾ ਉਹ ਹੀ ਮਹਾਕਾਲ ਦੀ ਅੱਜ ਮੈਂ ਬਹੁਤ-ਬਹੁਤ ਮੁਬਾਰਕ ਦਿਲਾ ਪੂਰੀ ਇਸ ਕਲੱਬ ਨੂੰ ਔਰ ਜਿਨ੍ਹਾਂ ਨੇ ਪੂਰੀ ਟੀਮ ਨੇ ਇੰਨੀ ਮਿਹਨਤ ਕਰਕੇ ਅੱਜ ਮਹਾਕਾਲ ਦੀ ਇਹ ਸ਼ੋਭਾ ਯਾਤਰਾ ਜੋ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਔਰ ਵਿਰਾਟ ਰੂਪ ਦੇ ਵਿੱਚ ਇਹਨਾਂ ਨੇ ਆਯੋਜਨ ਕੀਤਾ ਕਿਸ ਤਰ੍ਹਾਂ ਬਹੁਤ ਸੁੰਦਰ ਝਾਕੀਆਂ ਦਾ ਔਰ ਬਟਾਲੇ ਦੇ ਵਿੱਚ ਇਹ ਮਹਾਕਾਲ ਦੀ ਯਾਤਰਾ ਇੱਕ ਅਲੱਗ ਸਰੂਪ ਲੈ ਕੇ ਅੱਜ ਨਿਕਲੀ ਆ ਔਰ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਕਲੱਬ ਦੇ ਮੈਂਬਰ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਮੈਂ ਇੱਕ ਵਾਰ ਦਿਲੋਂ ਮੁਬਾਰਕਬਾਦ ਦਿੰਦਾ ਔਰ ਮੈਂ ਮਹਾਕਾਲ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ ਰਾਸ ਕਰਦਾ ਕਿ ਬਟਾਲਾ ਵਾਸੀਆਂ ਦੇ ਤੇ ਅਸ਼ੀਰਵਾਦ ਦੇਣ ਇਹ ਸ਼ੋਭਾ ਯਾਤਰਾ ਦਾ ਮੇਨ ਮਕਸਦ ਇਕਤਾ ਸਦਭਾਵਨਾ ਔਰ ਪਿਆਰ ਦਾ ਅਸ਼ੀਰਵਾਦ ਭਗਵਾਨ ਮਹਾਕਾਲ ਦਾ ਸਾਨੂੰ ਮਿਲੇ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹਰ ਹਰ ਮਹਾਦੇਵ ਨਾ ਤਾਂ ਤਰਨੂ ਲੈ ਕੇ ਜਦੋਂ ਇਹੋ ਜਿਹੇ ਪ੍ਰਾਲੇ ਕੀਤੇ ਜਾਂਦੇ ਆ ਉਹਦੇ ਬਾਰੇ ਤੁਸੀਂ ਥੋੜਾ ਜਿਹਾ ਦੱਸੋ ਸਭ ਤੋਂ ਪਹਿਲਾਂ ਮਾ ਸ਼ੇਰਾਂ ਵਾਲੇ ਕਲੱਬ ਨੂੰ ਲੱਖ ਲੱਖ ਵਧਾਈਆਂ ਕਿਉਂਕਿ ਇਹ ਕਲੱਬ ਦੇ ਸਾਰੇ ਸਦਸਿਆ ਵਾਕਈ ਵਧਾਈ ਦੇ ਯੋਗ ਪਾਤਰ ਨੇ ਕਿਉਂਕਿ ਮਹਾਮਈ ਨੇ ਭਗਵਾਨ ਬੋਲੇ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ ਤੁਸੀਂ ਦੇਖ ਰਹੇ ਹੋ ਇਹ ਇਹਨਾਂ ਦੀ ਤੀਸਰੀ ਭਵਿਆ ਯਾਤਰਾ ਹੈ ਤੇ ਇਹ ਤੀਸਰੀ ਭਵਿਆ ਯਾਤਰਾ ਦਾ ਆਯੋਜਨ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ ਜਿਵੇਂ ਬਟਾਲਾ ਤੁਸੀਂ ਜਾਣਦੇ ਹੋ ਮਾ ਭਗਵਤੀ ਦਾ ਵਿਵਾਸ ਆ ਤੇ ਅਛਲੇਸ਼ਵਰ ਥਾਮ ਦੇ ਵਿੱਚ ਭਗਵਾਨ ਸ਼ੰਕਰ ਦਾ ਵੀ ਵਾਸ ਹੈ ਸ਼ਿਫਤ ਤੇ ਸ਼ਕਤੀ ਦਾ ਬਹੁਤ ਅੱਛਾ ਮੇਲ ਆ ਬਟਾਲੇ 'ਚ ਤੇ ਇਸ ਉਪਲਖੇ ਯਾਤਰਾ ਦਾ ਯੋਜਨ ਕਰਨਾ ਬਹੁਤ ਵਧੀਆ ਗੱਲ ਆ ਬਟਾਲਾਬਾਦ ਕੀ ਵਾਲੇ ਬਟਾਲਾ ਤੁਸੀਂ ਬਾਹਰ ਜਾ ਕੇ ਦੇਖੋ ਭਗਤੀ ਮੇ ਹੋਇਆ ਦਾ ਹਰ ਰੋੜ ਹਰ ਪਾਸੇ ਮਹਾਮਈ ਦੇ ਭਗਵਾਨ ਸ਼ੰਕਰ ਦੇ ਜਕਾਰੇ ਲੱਗ ਰਹੇ ਨੇ ਤੇ ਮੈਂ ਮਾਂ ਦੇ ਅੱਗੇ ਪ੍ਰਾਰਥਨਾ ਕਰਦਾ ਕਿ ਇਸ ਕਲੱਬ ਨੂੰ ਇਦਾਂ ਹੀ ਸ਼ਕਤੀ ਦੇਣ ਤੇ ਇਦਾਂ ਹੀ ਇਹ ਇਦਾਂ ਦੀ ਯਾਤਰਾ ਦਾ ਆਯੋਜਨ ਕਰਦੇ ਰਹੇ ਨੇ ਤੇ ਬਟਾਲੇ ਨੂੰ ਬਖਤੀ ਮੈਂ ਕਰਦੇ ਰਹੇ ਜੈ ਮਾਤਾ ਦੀ ਜੈ ਸ਼ੰਕਰ ਦੀ ਬੰਦਨ ਬੰਦਨ ਮਾ ਸ਼ੇਰਵਾਲੀ ਕਲੱਬ ਵੱਲੋਂ ਜਿਹੜਾ ਪਹਾੜ ਖਾਲੀ ਯਾਤਰਾ ਬਟਾਲੇ ਦੀ ਜਾਰੀ ਹੈ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਇਹ ਬੜੇ ਚੰਗੇ ਤੇ ਸਚੇਰੇ ਢੰਗ ਦੇ ਨਾਲ ਜਿਹੜਾ ਬਟਾਲੇ ਦੇ ਵਿੱਚ ਬੜਾ ਸ਼ਾਂਤੀਪੂਰਵਕ ਪ੍ਰੋਗਰਾਮ ਕਰਦੇ ਆ ਮਹਾਰਾਜ ਜੀ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਮੈਂ ਮਹਾਕਾਲ ਕੇ ਅਰਦਾਸ ਕਰਦਾ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੇ ਉੱਤੇ ਮਿਹਰ ਪ੍ਰਿਆਸ ਰੱਖੇ ਤੇ ਇਦਾਂ ਹੀ ਧਾਰਮਿਕ ਪ੍ਰੋਗਰਾਮ ਹੁੰਦੇ ਰਹਿਣ ਜੈ ਮਹਾਕਾਲ ਜੀ ਜੱਟੂ ਜੀ ਬਹੁਤ तिवारी ਸਾਹਿਬ ਇਹ ਪ੍ਰੈਸ ਤੋਂ ਜੀ ਪਲੀਜ਼ ਥੇਕ ਪਹੁੰਚ ਅੱਜ ਮਾ ਸ਼ੇਰਾ ਵਾਲੀ ਕਲੱਬ ਮੀਮਲੇ ਵਾਲੇ ਹਰ ਸਾਲ ਦੀ ਤਰ੍ਹਾਂ ਹਰ ਸਾਲ ਯਾਤਰਾ ਛੱਡਦੇ ਆ ਅੱਜ ਵੀ ਇਹਨਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਨ ਬਖਸ਼ਿਆ ਹੈ ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਸੇ ਤਰ੍ਹਾਂ ਇਹ ਮਾ ਕਾਲ ਦੀ ਯਾਤਰਾ ਕਰਦੇ ਰਹਿਣ ਤੇ ਜਿੰਨੇ ਵੀ ਨੰਬਰ ਤੇ ਪਟੀਆਂ ਕਰਦੇ ਰਹਿਣ ਮੈਂ ਇੱਕ ਵਾਰੀ ਇਹਨਾਂ ਸਾਰੀ ਕਲਾਬ ਨੂੰ ਹੁਦਾਈ ਦਿੰਦਾ ਇਹ ਸ਼ਹਿਰ ਦੀ ਸੁਖਸ਼ਾਲੀ ਦੇ ਲਈ ਇਹ ਹਰ ਵਾਰੀ ਯਾਤਰਾ ਕਰਦੇ ਆ ਇਹਦਾ ਦਾ ਬਹੁਤ ਸੁਭਾਤੀ ਜੀ ਅੱਜ ਹਨੂਮਾਨ ਖਾੜੇ ਦੀ ਜਿੰਨੀ ਵੀ ਟੀਮ ਮੇਰੀ ਬਾਤ ਸੁਣਦੀ ਪਈ ਹੈ ಕಾಂಗ್ರೆਸ ਪਾਰਟੀ ਦੇ ਮੇਰ ਸਾਹਿਬ ਸੌਰੀ ಕಾಂಗ್ರೆਸ ਪਾਰਟੀ ਮਾਤਾ ਸ਼ੇਰਵਾਲੀ ਕਲੱਬ ਮੀਆਂ ਮੱਲੇ ਵਾਲੇ ਨੂੰ ਮੁਬਾਰਕਬਾਦ ਦੇਣ ਆਈ ਆ ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਦੀ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕਰਦੇ ਆ ਔਰ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ ਪੀਐਸ ਹਰ ਸਾਲ ਦੀ ਤਰ੍ਹਾਂ ਮਹਾਕਾਲ ਨੂੰ ਪੂਰੇ ਸ਼ਹਿਰ ਚ ਯਾਤਰਾਇਆ ਜਾ ਰਿਹਾ ਹੈ ਔਰ ਮਹਾਕਾਲ ਮਿਹਰ ਪ੍ਰਿਆਪਤ ਰੱਖੇ ਸ਼ੰਕਰ ਭਗਵਾਨ ਦੀ ਕਿਰਪਾ ਸਦਾ ਬਣੀ ਰਹੇ ਮਹਾਰਾ ਮਾਤਾ ਦੀ ਕਿਰਪਾ ਬਣੀ ਰਹੇ ਪੂਰੇ ਸ਼ਹਿਰ ਦੇ ਉੱਤੇ ਪੂਰੀ ਸ਼ਾਂਤੀ ਰਹੇ ਔਰ ਖੁਸ਼ਹਾਲੀ ਰਹੇ ਅਸੀਂ ਅੱਜ ਸਾਰੇ ਜਣੇ ਵਧਾਈ ਦੇ ਵਧਾਈ ਦੇਣ ਆਏ ਆ ਔਰ ਇਹ ਵਧਾਈ ਦੇ ਪਾਤਰ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮਹਾਕਾਲ ਦੀ ਯਾਤਰਾ ਬੜੀ ਹਰ ਹਰ ਮਹਾਦੇ ਹਰ ਹਰ ਮਹਾਦੇ